ਐਗਜ਼ਿਟ ਪੋਲ ਕੀ ਕਹਿ ਰਹੇ ਨੇ, ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਦੇ ਰਹੇ ਨੇ ਤੇ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਬਾਰੇ ਕੀ ਕਹਿ ਰਹੇ ਐਗਜ਼ਿਟ ਪੋਲ, ਸਭ ਤੁਹਾਨੂੰ ਦੱਸਾਂਗੇ।
ਤਾਂ ਐਗਜ਼ਿਟ ਪੋਲ ਆ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਅਖੀਰਲੇ ਗੇੜ ਦੇ ਵਿੱਚ, ਅਖੀਰਲੇ ਚਰਨ ਦੇ ਵਿੱਚ ਵੋਟਾਂ ਪਈਆਂ, ਤਾਂ 1 ਜੂਨ ਨੂੰ ਅੱਜ ਪੰਜਾਬ ਦੇ ਵਿੱਚ ਵੋਟਾਂ ਪਈਆਂ ਨੇ, 6 ਵਜੇ ਤੱਕ ਵੋਟਾਂ ਮੁਕੰਮਲ ਹੋਈਆਂ, ਉਸ ਤੋਂ ਬਾਅਦ ਐਗਜ਼ਿਟ ਪੋਲ ਆਉਂਦੇ ਨੇ। ਤਾਂ ਐਗਜ਼ਿਟ ਪੋਲ ਪੰਜਾਬ ਦੇ ਕੀ ਪੇਸ਼ ਕਰ ਰਹੇ ਨੇ, ਪੰਜਾਬ ਦੇ ਐਗਜ਼ਿਟ ਪੋਲ ਕੀ ਦਰਸਾਉਂਦੇ ਨੇ? ਇੰਡੀਆ ਟੀਵੀ ਦਾ ਐਗਜ਼ਿਟ ਪੋਲ ਕੀ ਕਹਿ ਰਿਹਾ? ਇੰਡੀਆ ਟੀਵੀ ਦਾ ਐਗਜ਼ਿਟ ਪੋਲ ਆਮ ਆਦਮੀ ਪਾਰਟੀ ਨੂੰ 2 ਤੋਂ 4 ਸੀਟਾਂ ਦੇ ਰਿਹਾ ਹੈ, ਬੀਜੇਪੀ ਨੂੰ 2 ਤੋਂ 3 ਸੀਟਾਂ ਦੇ ਰਿਹਾ ਹੈ, ਕਾਂਗਰਸ ਨੂੰ 4 ਤੋਂ 6 ਸੀਟਾਂ ਦੇ ਰਿਹਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ 1 ਤੋਂ 3 ਸੀਟਾਂ ਇਹਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ। ਇੰਡੀਆ ਟੀਵੀ ਆਜ਼ਾਦ ਉਮੀਦਵਾਰ ਕਿਸੇ ਨੂੰ ਵੀ ਕੋਈ ਸੀਟ ਨਹੀਂ ਦੇ ਰਿਹਾ। ਤਾਂ ਇਹ ਸਰਵੇ ਹੈ ਇੰਡੀਆ ਟੀਵੀ ਦਾ। ਔਰ ਉੱਥੇ ਹੀ ਮੈਟ੍ਰਿਸ ਦਾ ਜੇ ਸਰਵੇ ਦਾ ਆਪਾਂ ਜ਼ਿਕਰ ਕਰੀਏ ਤਾਂ ਮੈਟ੍ਰਿਸ ਆਮ ਆਦਮੀ ਪਾਰਟੀ ਨੂੰ 3 ਤੋਂ 6 ਸੀਟਾਂ ਦੇ ਰਿਹਾ ਹੈ, ਬੀਜੇਪੀ ਨੂੰ 2 ਸੀਟਾਂ ਦੇ ਰਿਹਾ ਹੈ, ਕਾਂਗਰਸ ਨੂੰ 3 ਸੀਟਾਂ ਦੇ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ 4 ਸੀਟਾਂ ਦੇ ਰਿਹਾ ਹੈ ਔਰ ਅਦਰਸ ਦੋ ਆਜ਼ਾਦ ਉਮੀਦਵਾਰਾਂ ਨੂੰ ਦੇ ਰਿਹਾ। ਇਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੀ ਹੋ ਸਕਦੇ ਨੇ, ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਹੋ ਸਕਦੇ ਨੇ, ਇਸ ਦੇ ਵਿੱਚ ਸਰਬਜੀਤ ਸਿੰਘ ਵੀ ਹੋ ਸਕਦੇ ਨੇ। ਔਰ ਇਸ ਤੋਂ ਅਗਲਾ ਜੇ ਆਪਾਂ ਸਰਵੇ ਦੀ ਗੱਲ ਕਰਦੇ ਹਾਂ, ਨਿਊਜ਼ 18 ਦਾ ਸਰਵੇ, ਨਿਊਜ਼ 18 ਦਾ ਸਰਵੇ ਮਨਦੀਪ ਜੋਤ ਇੱਕ ਸੀਟ ਸਿਰਫ ਆਮ ਆਦਮੀ ਪਾਰਟੀ ਨੂੰ ਦੇ ਰਿਹਾ ਹੈ, ਕਾਂਗਰਸ ਨੂੰ
ਕਾਂਗਰਸ ਨੂੰ 8 ਤੋਂ 10 ਸੀਟਾਂ ਦੇ ਰਿਹਾ ਤੇ ਬੀਜੇਪੀ ਨੂੰ 2 ਤੋਂ 4 ਸੀਟਾਂ। ਔਰ ਨਿਊਜ਼ 18 ਦੇ ਵਿੱਚ ਵੀ ਜਿਹੜਾ ਦੇਖੋ ਆਜ਼ਾਦ ਉਮੀਦਵਾਰ, ਯਾਨੀ ਕਿ ਅਦਰਸ ਦੇ ਲਈ ਕੋਈ ਜਗ੍ਹਾ ਨਹੀਂ ਹੈ ਤੇ ਇਹਨਾਂ ਦੇ ਵੱਲੋਂ ਆਜ਼ਾਦ ਉਮੀਦਵਾਰ ਨੂੰ, ਅਦਰਸ ਨੂੰ ਜਿਹੜਾ ਕੋਈ ਵੀ ਸੀਟ ਨਹੀਂ ਦਿੱਤੀ ਗਈ। ਪਰ ਪੰਜਾਬ ਦੀ ਜੇ ਗੱਲ ਕਰਦੇ ਹਾਂ ਤਾਂ ਵੱਖੋ ਵੱਖ ਨਿਊਜ਼ ਚੈਨਲਾਂ ਦੇ ਵੱਲੋਂ ਜਿਹੜੇ ਸਰਵੇ ਕੀਤੇ ਗਏ, ਹਰੇਕ ਦੇ ਵਿੱਚ ਜਿਹੜਾ ਆਜ਼ਾਦ ਉਮੀਦਵਾਰ ਨੂੰ ਸੀਟਾਂ ਦਿੱਤੀਆਂ ਗਈਆਂ। ਮੋਸਟਲੀ ਆਜ਼ਾਦ ਉਮੀਦਵਾਰ ਨੂੰ ਕਿਸੇ ਨੂੰ 3 ਸੀਟਾਂ, ਕਿਸ ਦੇ ਵਿੱਚ 2 ਸੀਟਾਂ ਤੇ ਕਿਸ ਦੇ ਵਿੱਚ 3 ਤੋਂ 6 ਸੀਟਾਂ ਦੇ ਬਾਰੇ ਵੀ ਕਹਿ ਦਿੱਤਾ ਗਿਆ। ਅੰਮ੍ਰਿਤਪਾਲ ਜਿਸ ਦੇ ਬਾਰੇ ਚਰਚਾ ਚੱਲ ਰਹੀ ਸੀ, ਲਗਾਤਾਰ ਚਰਚਾ ਚੱਲੀ, ਜਦੋਂ ਡਿਬਰੂਗੜ੍ਹ ਤੋਂ ਕਾਗਜ਼ ਅਪਰੂਵ ਹੋ ਜਾਂਦੇ, ਉਸ ਤੋਂ ਬਾਅਦ ਅੰਮ੍ਰਿਤਪਾਲ ਚੋਣ ਮੈਦਾਨ 'ਚ ਉਤਰਦਾ ਤੇ ਫਿਰ ਪੰਜਾਬ ਦਾ ਮਾਹੌਲ ਹੀ ਬਦਲ ਜਾਂਦਾ। ਪੰਥਕ ਲਹਿਰ ਇੱਕ ਟਾਈਪ ਦੀ ਜਿਹੜੀ ਹੈ ਚੱਲ ਜਾਂਦੀ ਹੈ। ਸਰਬਜੀਤ ਸਿੰਘ ਫਰੀਦਕੋਟ ਤੋਂ ਲਹਿਰ ਬਣਾਉਂਦੇ ਆ, ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ। ਕਿਹਾ ਜਾਂਦਾ ਹੈ ਕਿ ਇਹ ਤਿੰਨ ਸੀਟਾਂ ਦੇ ਉੱਪਰ ਫਸਵਾਂ ਮੁਕਾਬਲਾ ਸੀ, ਉਹਨਾਂ ਨੂੰ ਲੈ ਕੇ ਕਿਹਾ ਜਾ ਰਿਹਾ ਸੀ। ਖਡੂਰ ਸਾਹਿਬ ਦੇ ਵਿੱਚ ਜਿਸ ਹਿਸਾਬ ਦੇ ਹਾਲਾਤ ਬਣੇ ਪਿਛਲੇ ਦਿਨਾਂ ਦੇ ਵਿੱਚ, ਲਗਾਤਾਰ ਕਾਫਲੇ ਆਮ ਮੁਹਾਰੇ ਚੱਲਦੇ ਆਏ, ਤਾਂ ਨਿਊਜ਼ 18 ਦੇ ਵਿੱਚ ਜਿਹੜਾ ਦੇਖ ਸਕਦੇ ਹੋ ਸਰਵੇ ਦਾ, ਇੱਕ ਸੀਟ ਆਮ ਆਦਮੀ ਪਾਰਟੀ ਨੂੰ
ਔਰ ਆਜ਼ਾਦ ਨੂੰ ਕੋਈ ਵੀ ਸੀਟ ਇਹਨਾਂ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ। ਤਾਂ ਇੰਡੀਆ ਟੁਡੇ ਦਾ ਸਰਵੇ ਜੋ ਹੈ ਉਹ ਦੋ ਸੀਟਾਂ ਜੋ ਆਮ ਆਦਮੀ ਪਾਰਟੀ ਨੂੰ ਦੇ ਰਿਹਾ ਹੈ, ਕਾਂਗਰਸ ਨੂੰ 7 ਤੋਂ 9 ਸੀਟਾਂ ਦੇ ਰਿਹਾ ਹੈ ਔਰ ਬੀਜੇਪੀ ਨੂੰ 2 ਤੋਂ 4 ਸੀਟਾਂ ਦੇ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਟੁਡੇ ਦਾ ਸ਼ਾਇਦ ਆਪਾਂ ਉਹ ਸਰਵੇ ਕੀਤਾ ਸੀ, ਤਾਂ ਇਹ ਦੋ ਸਰਵੇ ਅਲੱਗ-ਅਲੱਗ ਸੀਟਾਂ ਦੇ ਉੱਤੇ ਅਲੱਗ-ਅਲੱਗ ਪੰਜਾਬ ਦੇ ਹੋਏ ਨੇ। ਇੱਕ ਵਾਰ ਹੋਰ ਜਿਹੜੀ ਪਲੇਟ ਹੈ ਉਹ ਜ਼ਰੂਰ ਚਲਾਈ ਜਾਵੇ, ਹੋਰ ਕਿਹੜੇ-ਕਿਹੜੇ ਸਰਵੇਜ਼ ਨੇ। ਤਾਂ ਆਜ ਤੱਕ ਦਾ ਸਰਵੇ ਹੈ, ਆਜ ਤੱਕ ਦਾ ਸਰਵੇ ਦੋ ਸੀਟਾਂ ਦੇ ਰਿਹਾ ਆਮ ਆਦਮੀ ਪਾਰਟੀ ਨੂੰ, ਬੀਜੇਪੀ ਨੂੰ 2 ਤੋਂ 4 ਸੀਟਾਂ ਦੇ ਰਿਹਾ। ਹਾਲਾਂਕਿ ਲੋਕ ਕਹਿ ਰਹੇ ਨੇ ਕਿ ਇੰਨੀਆਂ ਸੀਟਾਂ ਬੀਜੇਪੀ ਨਹੀਂ ਲੈ ਕੇ ਜਾ ਸਕਦੀ, ਇਹ ਲੋਕਾਂ ਦੀ ਪਰਸੈਪਸ਼ਨ ਬਣੀ ਹੋਈ ਹੈ। ਕਾਂਗਰਸ ਨੂੰ 7 ਤੋਂ 9 ਸੀਟਾਂ ਦੇ ਰਿਹਾ ਹੈ, ਅਕਾਲੀ ਦਲ ਨੂੰ 2 ਤੋਂ 3 ਸੀਟਾਂ ਦੇ ਰਹੇ ਨੇ ਔਰ ਇਹ ਅਦਰਸ ਦੇ ਵਿੱਚ ਇੱਕ ਸੀਟ ਆ ਰਹੀ ਹੈ। ਹੁਣ ਇਹ ਅਦਰਸ ਦੀ ਸੀਟ ਸਿਮਰਨਜੀਤ ਸਿੰਘ ਮਾਨ ਦੀ ਹੁੰਦੀ ਹੈ, ਅੰਮ੍ਰਿਤਪਾਲ ਸਿੰਘ ਦੀ ਹੁੰਦੀ ਹੈ ਜਾਂ ਫਿਰ ਸਰਬਜੀਤ ਸਿੰਘ ਖਾਲਸਾ ਦੀ ਹੁੰਦੀ ਹੈ, ਦੇਖਣ ਵਾਲੀ ਗੱਲ ਰਹੂਗੀ। ਅਖੀਰਲਾ ਜਿਹੜਾ ਸੋਰਸ ਹੈ, ਜਿਹੜਾ ਸਰਵੇ ਹੋਇਆ, ਉਸ ਦਾ ਵੀ ਜ਼ਿਕਰ ਕਰ ਲੈਂਦੇ ਆ। ਤਾਂ ਅੱਜ ਤੱਕ ਤੋਂ ਬਾਅਦ ਇੰਡੀਆ ਟੀਵੀ ਦਾ ਇਹ ਸਰਵੇ ਆਪਾਂ ਪਹਿਲਾਂ ਸੁਣਾ ਚੁੱਕੇ ਆ।
ਇੰਡੀਆ ਟੂਡੇ ਦਾ।
ਤਾਂ ਇੰਡੀਆ ਟੀਵੀ ਇਹ ਦੇ ਰਿਹਾ, ਉਹ ਇੰਡੀਆ ਟੁਡੇ ਵਾਲਾ ਜਿਹੜਾ ਸੀ, ਉਹ ਦੂਸਰਾ ਸਰਵੇ ਸੀਗਾ। ਤਾਂ ਇਹ ਸਰਵੇ ਇਸ ਵੇਲੇ ਤੇ ਨਿਕਲ ਕੇ ਸਾਹਮਣੇ ਆ ਰਹੇ ਨੇ। Punjab ਦਾ ਜੋ ਸਰਵੇ, ਐਗਜ਼ਿਟ ਪੋਲ ਦਾ ਸਰਵੇ, ਉਹ ਕੀ ਦਰਸਾਉਂਦਾ ਪਿਆ ਹੈ? ਜਿਹੜਾ 13-0 ਦਾ ਖਾਸ ਤੌਰ ਦੇ ਉੱਤੇ ਨਾਅਰਾ ਦਿੱਤਾ ਜਾ ਰਿਹਾ ਸੀਗਾ, ਉਸ ਨਾਅਰੇ ਦੇ ਬਿਲਕੁਲ ਉਲਟ ਇਹ ਸੀਟਾਂ ਦੇ ਰਹੇ ਨੇ। ਬਹੁਤ ਘੱਟ ਸੱਤਾ ਦੇ ਵਿੱਚ ਜਿਹੜੀ ਸਰਕਾਰ ਹੈ, ਉਸ ਨੂੰ ਇਹ ਸੀਟਾਂ ਦੇ ਰਹੇ ਨੇ। ਹਾਲਾਂਕਿ ਇਹ ਸਰਵੇ ਅਸਲ ਦੇ ਵਿੱਚ ਕਿੰਨੇ ਕੁ ਤਬਦੀਲ ਹੁੰਦੇ ਨੇ, 4 ਜੂਨ ਨੂੰ ਨਤੀਜੇ ਨੇ, 62 ਘੰਟਿਆਂ ਬਾਅਦ ਇਹ ਸਭ ਕੁਝ ਕਲੀਅਰ ਹੋ ਜਾਊਗਾ ਮਨਦੀਪ ਜੋਤ, ਕਿ ਕੌਣ ਪਾਰਟੀ ਬਾਜ਼ੀ ਮਾਰ ਰਹੀ ਹੈ, ਕੌਣ ਪਾਰਟੀ ਅੱਗੇ ਹੈ, ਕਿਹੜੀ ਪਾਰਟੀ ਇਹ ਸਰਵੇਜ਼ ਨੂੰ ਅਸਲ ਦੇ ਵਿੱਚ ਆਪਣੀ ਵੋਟਾਂ ਦੇ ਵਿੱਚ ਤਬਦੀਲ ਕਰ ਸਕੂਗੀ ਔਰ ਕੀ ਨਤੀਜੇ ਆਉਣਗੇ।
ਅਲੱਗ-ਅਲੱਗ ਜੇ ਆਪਾਂ ਹਰੇਕ ਚੈਨਲ ਦੀ ਗੱਲ ਕਰੀਏ ਤਾਂ ਗਗਨ, ਹਰੇਕ ਚੈਨਲ ਦੇ ਵੱਲੋਂ ਆਪਣੇ ਜਿਹੜੇ ਉਹਨਾਂ ਦੇ ਸਰਵੇ ਸੀ ਉਹ ਦਿੱਤੇ ਗਏ ਨੇ। ਤਾਂ 4 ਤੋਂ 6 ਸੀਟਾਂ ਜਿਵੇਂ ਕਾਂਗਰਸ ਨੂੰ ਦਿੱਤੀਆਂ, ਤਾਂ ਦੂਜੇ ਪਾਸੇ 13-0 ਦਾ ਜਿਵੇਂ ਤੁਸੀਂ ਗੱਲ ਕੀਤੀ, ਹਾਲਾਂਕਿ ਨਾਅਰਾ ਜ਼ਰੂਰ ਦਿੱਤਾ, ਪਰ ਇਹ ਵੀ ਇੱਕ ਰੁਝਾਨ ਹੀ ਨੇ, ਇਹ ਸਰਵੇ ਨੇ, ਇਹ ਕੋਈ ਫਾਈਨਲ ਡਿਸੀਜਨ ਨਹੀਂ ਹੈ, ਨਾ ਹੀ ਕੋਈ ਇਹ ਜਿਹੜਾ ਪੱਕੀ ਮੋਹਰ ਲੱਗੀ ਹੈ ਕਿ ਇੰਨੀਆਂ ਸੀਟਾਂ ਹੀ ਆਉਣਗੀਆਂ। ਪਰ ਇੱਕ ਗੱਲ ਖਾਸ ਦੇਖਣ ਵਾਲੀ ਹੈ ਕਿ ਜਿਸ ਹਿਸਾਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੀ 1 ਤੋਂ 3 ਸੀਟਾਂ ਹਰੇਕ ਸਰਵੇ ਦੇ ਵਿੱਚ ਆ ਰਹੀਆਂ ਨੇ। 1 ਤੋਂ 3 ਸੀਟਾਂ ਕਿਹੜੀਆਂ ਹੋ ਸਕਦੀਆਂ? ਤਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹਰਸਿਮਰਤ ਕੌਰ ਬਾਦਲ ਹੋਣਾਂ ਦੀ ਸੀਟ ਦੇ ਉੱਪਰ ਲਾਸਟ ਡੇ ਸੀਗਾ ਜਿਹੜਾ ਪ੍ਰਚਾਰ ਦਾ, ਤਾਂ ਪੂਰਾ ਜਿਹੜਾ ਤਾਮਝਾਮ ਉੱਥੇ ਝੋਕਿਆ, ਪੂਰਾ ਜਿਹੜਾ ਉੱਥੇ ਲੀਡਰਸ਼ਿਪ ਪਹੁੰਚੀ ਹੋਈ ਸੀ, ਚਾਹੇ ਬਿਕਰਮ ਸਿੰਘ ਮਜੀਠੀਆ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਖੁਦ ਹੋਣ। ਪਰ ਤੀਜੇ ਪਾਸੇ ਗੱਲ ਕਰਦੇ ਹਾਂ ਆਜ਼ਾਦ ਉਮੀਦਵਾਰਾਂ ਨੂੰ ਲੈ ਕੇ, ਆਜ਼ਾਦ ਉਮੀਦਵਾਰਾਂ ਨੂੰ ਵੀ ਲੈ ਕੇ ਜਿਹੜਾ ਇਸ ਵਾਰ ਸਰਵੇ ਨੇ ਬਹੁਤ ਜ਼ਿਆਦਾ ਸੀਟਾਂ ਦੀ ਗੱਲ ਕਰੀਏ ਤਾਂ
ਦੇਖੋ, ਹਰ ਸੀਟ ਦੇ ਉੱਤੇ Punjab ਦੀ ਇਸ ਵਾਰ ਹਰ ਸੀਟ ਦੇ ਉੱਤੇ ਵੱਖੋ ਵੱਖ ਸਮੀਕਰਨ ਨਜ਼ਰ ਆਏ। ਤੁਸੀਂ ਵੀ Punjab ਦੇ ਵਿੱਚ ਜਾ ਕੇ ਆਏ ਹੋ, ਵੱਖ-ਵੱਖ ਸੀਟਾਂ ਦੇ ਉੱਤੇ ਤੁਸੀਂ ਜਾ ਕੇ ਇੰਟਰਵਿਊਜ਼ ਵੀ ਕੀਤੀਆਂ, ਮਾਹੌਲ ਵੀ ਦੇਖਿਆ। ਤਾਂ ਜਿਹੜਾ ਮਾਹੌਲ ਮਾਝੇ ਦੇ ਵਿੱਚ ਸੀ, ਉਹ ਕੁਝ ਵੱਖਰਾ ਨਜ਼ਰ ਆ ਰਿਹਾ ਸੀ। ਉੱਥੇ ਜੋ ਤਸਵੀਰਾਂ ਸੀ, ਉਹ ਕੁਝ ਵੱਖਰੀਆਂ ਬਣਦੀਆਂ ਨਜ਼ਰ ਆ ਰਹੀਆਂ ਸੀ। ਦੁਆਬੇ ਦੇ ਵਿੱਚ ਕੁਝ ਵੱਖਰਾ ਸੀ। ਹਰ ਸੀਟ ਦੇ ਡਾਈਮੈਂਸ਼ਨ, ਹਰ ਸੀਟ ਦੇ ਜਿਹੜੇ ਆਪਾਂ ਐਨਾਲਿਸਿਸ ਕਰੀਏ, ਉਹ ਬਿਲਕੁਲ ਵੱਖ ਸੀ। ਔਰ Punjab ਦੇ ਵਿੱਚ ਹਰ 5 ਦਿਨ ਬਾਅਦ ਜੋ ਲੋਕਾਂ ਦੀ ਪ੍ਰੈਡਿਕਸ਼ਨ ਸੀ ਮਨਦੀਪ ਜੋਤ, ਉਹ ਬਦਲਦੀ ਹੋਈ ਨਜ਼ਰ ਆ ਰਹੀ ਸੀ। ਜਿਹੜੀ ਫਰੀਦਕੋਟ ਦੀ ਸੀਟ ਕਰਮਜੀਤ ਅਨਮੋਲ ਉਹਨਾਂ ਦੀ ਪਹਿਲਾਂ ਸਿੱਧੇ ਤੌਰ ਤੇ ਕਲੀਅਰ ਸੀ, ਔਰ ਇਹ ਵੀ ਸੀ ਕਿ 1 ਲੱਖ ਦੀ ਲੀਡ ਜਿਹੜੀ ਹੈ, ਉਹ ਸ਼ਾਇਦ ਕਰਮਜੀਤ ਦੇ ਕੋਲ ਹਾਸਲ ਹੋ ਸਕਦੀ ਸੀ।
ਕਿਸੇ ਟਾਈਮ ਕਿਹਾ ਜਾਂਦਾ ਸੀ ਉਹ ਕਲੀਅਰ ਸੀਟ ਹੈ ਕਿ ਕਰਮਜੀਤ ਅਨਮੋਲ ਜਿੱਤਣਗੇ।
ਇਹ ਪਹਿਲਾ ਦਿਨ ਦੀ ਪ੍ਰੈਡਿਕਸ਼ਨ ਜਦੋਂ ਅਨਾਉਂਸ ਹੋਈ।
ਉਹ ਇੰਟਰਵਿਊ ਦੇ ਵਿੱਚ ਵੀ ਬੜਾ ਕੌਨਫੀਡੈਂਟ ਦਿਸਦੇ ਸੀ ਕਿ ਮੇਰੀ ਤਾਂ ਜਿੱਤ ਕਲੀਅਰ ਹੈ, ਪਰ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਉਦੋਂ ਹਜੇ ਤੱਕ ਕੋਈ ਲਹਿਰ ਬਣੀ ਸੀ। ਪਰ ਆਖਰੀ ਜੇ ਗੱਲ ਕਰੀਏ 15 ਦਿਨ ਦੀ, ਆਖਰੀ 15 ਦਿਨ
ਆਖਰੀ 15 ਦਿਨਾਂ ਨੇ ਬਾਕੀ ਉਮੀਦਵਾਰਾਂ ਦੇ ਬੁੱਲ੍ਹਾਂ ਦੇ ਉੱਤੇ ਸਿੱਕਰੀ ਲਿਆ ਦਿੱਤੀ। ਤੁਸੀਂ ਵੇਖਿਆ ਹੋਊਗਾ ਕਿ ਹੰਸਰਾਜ ਹੰਸ, ਹਾਲਾਂਕਿ ਉਹਨਾਂ ਦੇ ਬਿਆਨਬਾਜ਼ੀਆਂ ਕਰਕੇ ਉਹਨਾਂ ਨੂੰ ਪਹਿਲਾਂ ਹੀ ਬਹੁਤ ਕੁਝ ਵਿਰੋਧ ਦਾ ਸਾਹਮਣਾ ਕਰਨਾ ਪਿਆ, ਪਰ ਕਰਮਜੀਤ ਅਨਮੋਲ ਜਿਹੜੇ ਬਹੁਤ ਕੌਨਫੀਡੈਂਟ ਨਜ਼ਰ ਆ ਰਹੇ ਸੀ, ਉਹਨਾਂ ਦੀ ਵੇਵ ਬਿਲਕੁਲ ਹੀ ਸਰਬਜੀਤ ਖਾਲਸਾ ਨੇ ਬਦਲ ਦਿੱਤੀ। ਬਠਿੰਡੇ ਦੇ ਵਿੱਚ ਵੀ ਇਦਾਂ ਹੀ ਹੋਇਆ। ਲੱਖੇ ਸਿਧਾਣੇ ਦੇ ਅਖੀਰ ਦੇ ਵਿੱਚ ਇਕੱਠਾਂ ਨੇ ਜਿਹੜਾ ਇਕੱਠ ਹੋਇਆ, ਉਹ ਬਹੁਤ ਜ਼ਿਆਦਾ ਸੀਗੇ ਉਹ ਇਕੱਠ।
ਸੰਗਰੂਰ ਦੀ ਗੱਲ ਕਰ ਲਈਏ, ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ ਦੀ ਟੱਕਰ ਫਸਵੀਂ ਬਣੀ ਹੋਈ ਨਜ਼ਰ ਆ ਰਹੀ ਹੈ। ਤਾਂ ਸਿਮਰਨਜੀਤ ਸਿੰਘ ਮਾਨ ਹੁਣੀ ਇਹ ਸੀਟ ਲੈ ਕੇ ਜਾਂਦੇ ਨੇ ਜਾਂ ਮੀਤ ਹੇਅਰ ਲੈ ਕੇ ਜਾਂਦੇ ਨੇ ਜਾਂ ਫਿਰ ਸੁਖਪਾਲ ਖਹਿਰਾ ਜਾਂ ਅਰਵਿੰਦ ਖੰਨਾ ਜਾਂ ਫਿਰ ਇਕਬਾਲ ਸਿੰਘ ਝੁੰਡਾ ਲੈ ਕੇ ਜਾਂਦੇ ਨੇ, ਇਹ 4 ਜੂਨ ਨੂੰ ਨਤੀਜੇ ਤੈਅ ਕਰਨਗੇ। ਪਰ ਖਡੂਰ ਸਾਹਿਬ ਦੇ ਵਿੱਚ ਜਿਹੜੇ ਨੈਸ਼ਨਲ ਮੀਡੀਆ ਦੀ ਆਪਾਂ ਗੱਲ ਕਰੀਏ, ਨੈਸ਼ਨਲ ਮੀਡੀਆ ਜਿਹੜੇ ਇਸ ਵੇਲੇ ਅਦਰਸ ਨੂੰ ਦੇ ਰਹੀ ਹੈ, ਇਹ ਸੀਟਾਂ ਦੇ ਰਿਹਾ ਹੈ, ਇਹ ਸੀਟਾਂ ਤਿੰਨ ਹੀ ਸੀਟਾਂ ਖਾਸ ਤੌਰ ਦੇ ਉੱਤੇ ਵਿਚਾਰੀਆਂ ਜਾ ਰਹੀਆਂ ਨੇ, ਖਡੂਰ ਸਾਹਿਬ ਵਾਲੀ, ਫਰੀਦਕੋਟ ਵਾਲੀ ਜਾਂ ਫਿਰ ਸੰਗਰੂਰ ਵਾਲੀ। ਇਹਨਾਂ ਸੀਟਾਂ ਦੇ ਵਿੱਚ ਹੀ ਜਿਹੜੇ ਪੰਜਾਬ ਦੇ ਸਰਵੇ ਨੇ ਉਹ ਬਣਦੇ ਹੋਏ ਨਜ਼ਰ ਆਉਣਗੇ। ਤਾਂ ਪੰਜਾਬ ਦੇ ਸਰਵੇ ਕੀ ਵਾਕਈ ਹੀ ਇਹ ਸੱਚ ਸਾਬਤ ਹੋਣਗੇ ਜਾਂ ਨਹੀਂ ਹੋਣਗੇ, ਇਹ 4 ਜੂਨ ਨੂੰ ਤੈਅ ਹੋਊਗਾ। ਇਹ 4 ਜੂਨ ਨੂੰ ਤਸਵੀਰਾਂ ਤੈਅ ਕੀਤੀਆਂ ਜਾਣਗੀਆਂ। ਪਰ ਇਹ ਸਰਵੇਸ ਦੇਖ ਕੇ ਜ਼ਰੂਰ ਆਮ ਆਦਮੀ ਪਾਰਟੀ ਚਿੰਤਾ ਦੇ ਵਿੱਚ ਹੋਊਗੀ, ਜਿਹੜੀ ਉਹ 13-0 ਦਾ ਕਲੇਮ ਕਰ ਰਹੀ ਹੋਊਗੀ, ਉਹ ਇੱਕ ਸਰਵੇ ਦੇਖ ਕੇ ਜ਼ਰੂਰ ਪਰੇਸ਼ਾਨ ਹੋਊਗੀ। ਕਾਂਗਰਸ ਹਾਲਾਂਕਿ ਮੈਨੂੰ ਲੱਗਦਾ ਹੈ ਇਹ ਸਰਵੇ ਤੋਂ ਕਾਫੀ ਖੁਸ਼ ਹੋਊਗੀ। ਇੰਡੀਆ ਅਲਾਇੰਸ ਦਾ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਉਹਨਾਂ ਦਾ ਅਲਾਇੰਸ ਨਜ਼ਰ ਆਇਆ, ਉੱਥੇ ਇਕੱਠੇ ਚੋਣ ਲੜੇ, ਤਾਂ ਕਾਂਗਰਸ ਨੇ ਜ਼ਰੂਰ ਇਹ ਗੱਲ ਕਹੂਗੀ, ਲੀਡਰਸ਼ਿਪ ਤੱਕ ਵੀ ਪਹੁੰਚਾਊਗੀ, ਦੇਖੋ ਇਕੱਲੇ ਲੜਨ ਦਾ ਫਾਇਦਾ ਹੋਇਆ, ਅਸੀਂ ਇੱਥੋਂ ਦੀ ਗੇਨ ਕੀਤਾ। ਜੇ ਵਾਕਈ ਹੀ ਇਹ ਰਿਜ਼ਲਟ ਸਾਬਤ ਹੁੰਦੇ ਨੇ, ਹਾਲਾਂਕਿ ਇਹ ਪਤਾ ਨਹੀਂ ਕਿ ਇਹ ਰਿਜ਼ਲਟ ਕਿੰਨੇ ਕੁ ਅਸਲ ਦੇ ਵਿੱਚ ਸੀਟਾਂ ਦੇ ਵਿੱਚ ਤਬਦੀਲ ਹੁੰਦੇ ਨੇ, ਪਰ ਕਾਂਗਰਸ ਨੂੰ ਸਾਰੇ ਹੀ ਸਰਵੇਜ਼ ਨੇ ਅਪਰ ਹੈਂਡ ਦੇ ਉੱਤੇ ਦਿਖਾਇਆ ਹੈ ਮਨਦੀਪ ਜੋਤ।
ਪਰ ਦੂਜੇ ਪਾਸੇ ਗੱਲ ਕਰਦੇ ਆ ਗਗਨ, ਜਦੋਂ ਖਡੂਰ ਸਾਹਿਬ ਦੀ ਟਿਕਟ ਅਨਾਉਂਸ ਹੁੰਦੀ ਹੈ, ਅੰਮ੍ਰਿਤਪਾਲ ਸਿੰਘ ਹੋਣਾਂ ਦੇ ਬਾਰੇ ਜੋ ਪਹਿਲਾਂ ਚਰਚਾਵਾਂ ਚੱਲੀਆਂ, ਇੱਕ ਦਿਨ ਜਿਹੜਾ ਰਾਜਦੇਵ ਸਿੰਘ ਖਾਲਸਾ ਹੋਣਾਂ ਦੇ ਵੱਲੋਂ ਕਹਿ ਵੀ ਦਿੱਤਾ ਗਿਆ, ਪਰ ਫੇਰ ਡਿਨਾਈ ਕਰ ਦਿੱਤਾ ਗਿਆ ਉਹਨਾਂ ਪਰਿਵਾਰ ਦੇ ਵੱਲੋਂ। ਫੇਰ ਇੱਕ ਦੋ ਦਿਨਾਂ ਬਾਅਦ ਜਿਹੜਾ ਉਹਨਾਂ ਪਰਿਵਾਰ ਦੇ ਵੱਲੋਂ ਹੀ ਕੈਮਰੇ ਆ ਕੇ ਕਿਹਾ ਜਾਂਦਾ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਪਰ ਇਲੈਕਸ਼ਨ ਲੜਨਗੇ।
ਖਡੂਰ ਸਾਹਿਬ ਦੀ
ਪਰ ਉਸੇ ਦਿਨ ਤੋਂ ਹੀ ਗਗਨ, ਉਸੇ ਦਿਨ ਤੋਂ ਹੀ ਜੇ ਗੱਲ ਕਰਦੇ ਹਾਂ ਤਾਂ ਲੋਕ ਆਮ ਮੁਹਾਰੇ ਉੱਥੇ ਜੁਟੇ, ਰੈਲੀਆਂ ਹੋਈਆਂ, ਵੱਡੇ ਵੱਡੇ ਰੋਡ ਸ਼ੋਅ ਹੋਏ, ਤੁਸੀਂ ਕਵਰ ਕਰੇ ਸਾਰੇ। ਤਾਂ ਉਸ ਦੇ ਸਮੇਂ ਜੇ ਆਪਾਂ ਦੇਖਿਆ ਜਾਵੇ ਤਾਂ ਉਦੋਂ ਤੋਂ ਹੀ ਜਿਹੜਾ ਉੱਥੇ ਲਹਿਰ ਜਿਹੜੀ ਆ ਪੂਰੀ ਪੂਰੀ ਚੱਲ ਪਈ ਸੀ, ਤਾਂ ਕਿਤੇ ਉਸੇ ਲਹਿਰ ਦਾ ਹੀ ਅਸਰ ਜਿਹੜਾ ਮੈਨੂੰ ਲੱਗਦਾ ਬਾਅਦ ਦੇ ਵਿੱਚ ਫਰੀਦਕੋਟ ਦੇ ਵਿੱਚ ਦੇਖਣ ਨੂੰ ਆਪਾਂ ਨੂੰ ਜਾ ਕੇ 15 ਦਿਨਾਂ ਦੇ ਵਿੱਚ
ਬਿਲਕੁਲ, ਔਰ ਇਹ ਹੋਇਆ ਵੀ ਹੈ ਕਿਉਂਕਿ ਸੋਸ਼ਲ ਮੀਡੀਆ ਕੈਂਪੇਨ ਸੀ ਮਨਦੀਪ ਜੀ। ਪਿਛਲੀ ਵਾਰ ਜਦੋਂ ਲੋਕਾਂ ਨਾਲ ਉੱਥੇ ਗੱਲਬਾਤ ਕਰ ਰਹੇ ਸੀ ਕਿ ਖਡੂਰ ਸਾਹਿਬ ਦੇ ਉੱਤੇ ਤਾਂ ਇਹ ਮਿਹਣਾ ਲੱਗਿਆ ਹੋਇਆ, ਦਾਗ ਲੱਗਿਆ ਹੋਇਆ ਕਿ ਤੁਸੀਂ ਬੀਬੀ ਖਾਲੜਾ ਨੂੰ ਹਰਾ ਦਿੱਤਾ, ਤਾਂ ਕਹਿੰਦੇ ਕਿ ਉਦੋਂ ਸੋਸ਼ਲ ਮੀਡੀਆ ਕੈਂਪੇਨ ਇਸ ਤਰੀਕੇ ਦੀ ਨਹੀਂ ਸੀ, ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਇਸ ਤਰੀਕੇ ਦਾ ਨਹੀਂ ਸੀ। ਪਰ ਇਸ ਤਰੀਕੇ ਨਾਲ ਜਦੋਂ ਇਸ ਵਾਰ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋਇਆ ਤਾਂ ਉਹ ਵੇਵ ਜਿੰਨੀ ਜਿੰਨੀ ਖਡੂਰ ਸਾਹਿਬ ਤੋਂ ਹਾਵੀ ਹੋਈ, ਉੱਪਰ ਹੋਈ, ਉਹ ਫਰੀਦਕੋਟ ਦੇ ਉੱਤੇ ਵੀ ਇੰਨੀ ਉਨੀ ਵੱਧਦੀ ਹੋਈ ਨਜ਼ਰ ਆਈ। ਪਰ ਮੈਂ ਤੁਹਾਨੂੰ ਇੱਕ ਚੀਜ਼ ਇਹ ਵੀ ਕਹਾਂਗਾ ਕਿ ਆਪਾਂ ਨੂੰ ਸਾਇਲੈਂਟ ਵੋਟਰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਬਹੁਤਾ ਸਾਇਲੈਂਟ ਵੋਟਰ ਵੀ ਇਸ ਵਾਰ ਵੋਟ ਕਰਕੇ ਆਇਆ ਹੈ। ਬਿਜਲੀ ਦੇ ਬਿੱਲਾਂ ਦਾ ਫੈਕਟਰ ਮੈਂ ਹਮੇਸ਼ਾ ਜ਼ਿਕਰ ਕਰਦਾ, ਬਹੁਤ ਸਾਰੇ ਟਵਿੱਟਰ ਦੇ ਉੱਤੇ ਵੀ ਸਪੇਸਿਸ ਸੀਗੀਆਂ ਜਾਂ
ਪਿੰਡਾਂ ਦੇ ਵਿੱਚ ਵੀ ਜੋ ਜਾਂਦੇ ਹਾਂ ਤਾਂ ਉੱਥੇ ਜ਼ਰੂਰ ਗੱਲ ਹੁੰਦੀ ਹੈ ਬਿਜਲੀ ਦੇ ਬਿੱਲਾਂ ਦੀ, ਤਾਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਲੋਕ ਗੱਲ ਕਰਦੇ ਨੇ, ਕਿਉਂਕਿ ਜਿਨ੍ਹਾਂ ਨੂੰ 5-7 ਹਜ਼ਾਰ ਰੁਪਇਆ, 8000 ਰੁਪਇਆ ਮਾਫ ਹੋ ਰਿਹਾ ਹੈ, ਉਹ ਗੱਲ ਤਾਂ ਜ਼ਰੂਰ ਕਰਨਗੇ ਉਹ। ਦੂਜੇ
ਬਿਲਕੁਲ, ਕੋਈ ਵੀ ਵਿਅਕਤੀ ਹੋਊਗਾ ਜਿਹਦੇ ਘਰ ਦਾ ਬਿੱਲ 3000 4000 ਮਾਫ ਹੁੰਦਾ ਹੋਵੇ, ਮਹੀਨੇ ਦਾ ਹੁੰਦਾ ਹੋਵੇ, ਇੰਨਾ ਕੁ ਉਹ ਆਮ ਪਰਿਵਾਰ ਦੇ ਘਰ ਦੇ ਵਿੱਚ ਰਾਸ਼ਨ ਆ ਜਾਂਦਾ, ਤਾਂ ਬੰਦਾ ਕਹਿੰਦਾ ਜੇ ਬਾਹਰੋਂ ਬਾਹਰ ਰਾਸ਼ਨ ਆ ਰਿਹਾ ਹੈ ਤਾਂ ਕੀ ਲੋੜ ਹੈ ਸਾਨੂੰ ਕਿਸੇ ਹੋਰ ਪਾਰਟੀ ਦੇ ਉੱਤੇ ਫਿਰ ਭਰੋਸਾ ਜਤਾਉਣ ਦੀ, ਅਸੀਂ ਕਿਉਂ ਨਾ ਬਿਜਲੀ ਵਾਲੇ ਬਿੱਲ ਦਾ ਸੁਵਿਧਾ ਜਿਹੜੀ ਹੈਗੀ ਉਹ ਲਈਏ। ਤਾਂ ਸਾਇਲੈਂਟ ਵੋਟਰ ਦੇਖਣਾ ਹੋਊਗਾ ਕਿੱਧਰ ਨੂੰ ਭੁਗਤਿਆ।
ਪਰ ਇਹ ਵੀ ਹੋ ਜਾਂਦਾ ਕਈ ਵਾਰ ਜਦੋਂ ਲਹਿਰ ਬਣ ਜਾਂਦੀ ਹੈ ਤਾਂ ਲੋਕ ਕਹਿੰਦੇ ਠੀਕ ਹੈ, ਸੁਵਿਧਾ ਤਾਂ ਮਿਲ ਹੀ ਰਹੀ ਹੈ, ਇਹ ਪਾਰਟੀ ਨੇ, ਸਰਕਾਰ ਨੇ ਕਿਹੜਾ ਕਿਤੇ ਜਾਣਾ ਹੈ, ਆਪਣਾ ਕੋਈ ਉਮੀਦਵਾਰ ਖੜਾ ਹੋਇਆ, ਚਲੋ ਵੇਵ ਚੱਲ ਰਹੀ ਹੈ, ਲੋਕ ਲੱਗੇ ਹੋਏ ਨੇ ਆਪ ਮੁਹਾਰੇ, ਇਹਦੇ ਵਿੱਚ ਇਹਨੂੰ ਵੀ ਆਪਾਂ ਜਿਤਾ ਦਈਏ, ਇਹਦਾ ਵੀ ਆਪਾਂ ਮਿਹਣਾ ਲਾ ਦਈਏ। ਤਾਂ ਬੇਅੰਤ ਸਿੰਘ ਉਹਨਾਂ ਦੇ ਜਿਹੜੇ ਪੁੱਤਰ ਸੀ, ਸ਼ਹੀਦ ਭਾਈ ਬੇਅੰਤ ਸਿੰਘ ਉਹਨਾਂ ਦੇ ਪੁੱਤਰ ਭਾਈ ਸਰਬਜੀਤ ਸਿੰਘ, ਉਹਨਾਂ ਦੇ ਨਾਲ ਲੋਕ ਆਪ ਮੁਹਾਰੇ ਲੱਗੇ। ਜਦੋਂ ਪਹਿਲੇ ਦਿਨ ਉਹਨਾਂ ਨੇ ਆਪਣਾ ਰੋਡ ਸ਼ੋਅ ਕੱਢਿਆ ਤਾਂ ਦੋ ਗੱਡੀਆਂ ਦਾ ਕਾਫਲਾ ਸੀ ਜਿਹੜਾ ਵੱਧਦਾ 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 ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਹੋ ਗਿਆ। ਹਾਲਾਂਕਿ ਉਸ ਤਰੀਕੇ ਦੀ ਉਹਨਾਂ ਨੂੰ ਇਹ ਸਮਝ ਨਹੀਂ ਸੀ ਕਿ ਇਲੈਕਸ਼ਨ ਕਿਵੇਂ ਲੜਨੀ ਹੈ, ਕਿਵੇਂ ਬੂਥ ਮੈਨੇਜਮੈਂਟ ਹੁੰਦੀ ਹੈ, ਕਿਵੇਂ ਰੈਲੀਆਂ ਨੂੰ ਸੰਬੋਧਨ ਕਰਨਾ ਹੈ, ਕਿਵੇਂ ਲੋਕਾਂ ਨੂੰ ਸੰਬੋਧਨ ਕਰਨਾ ਹੈ, ਕਿਵੇਂ ਪਿੰਡਾਂ ਜਾਣਾ। ਹਾਲਾਂਕਿ ਲੋਕ ਉਹ ਆਪ ਮੁਹਾਰੇ ਸਭ ਕੁਝ ਮੈਨੇਜ ਕਰ ਰਹੇ ਸੀ। ਲੋਕ ਉਹਨਾਂ ਨੂੰ ਇਹ ਵੀ ਕਹਿ ਰਹੇ ਸੀ ਕਿ ਤੁਸੀਂ ਸਾਡੇ ਭਾਵੇਂ ਪਿੰਡ ਦੇ ਵਿੱਚ ਵੀ ਨਾ ਆਓ, ਅਸੀਂ ਆਪਣੀ ਵੋਟ ਆਪਣੇ ਆਪ ਭੁਗਤਾ ਦੇਵਾਂਗੇ। ਇਹ ਹੁਣ ਦੇਖਣਾ ਹੋਊਗਾ ਮੈਨੇਜਮੈਂਟ ਕਿੰਨੀ ਹੁੰਦੀ ਹੈ।
ਇੱਕ ਗੱਲ ਹੋਰ ਵੀ ਹੈ ਗਗਨ, ਮੈਨੂੰ ਲੱਗਦਾ ਜਦੋਂ ਆਪਾਂ ਗੱਲ ਕਰਦੇ ਹਾਂ Punjab ਦੇ ਲੋਕ ਜਿਵੇਂ ਆਪਾਂ ਕਹਿੰਦੇ ਕਿ ਇਮੋਸ਼ਨਲ ਬਹੁਤ ਨੇ, ਪਰ ਹਾਲਾਂਕਿ ਲਗਾਤਾਰ ਪ੍ਰਚਾਰ ਤਾਂ ਪਹਿਲੇ ਦਿਨੋਂ ਕਰ ਰਹੇ ਸੀ ਸਰਬਜੀਤ ਸਿੰਘ, ਪਰ ਜਦੋਂ ਆਪ ਪ੍ਰੋ ਪੰਜਾਬ ਟੀਵੀ ਦੇ ਉੱਪਰ ਜਦੋਂ ਤੁਸੀਂ ਇੰਟਰਵਿਊ ਕਰਦੇ ਹੋ ਨਾ, ਤਾਂ ਉਸ ਦੇ ਵਿੱਚ ਉਹ ਭਾਵੁਕ ਹੁੰਦੇ ਨੇ, ਰੋਂਦੇ ਨੇ।
ਜੀ। ਹੂੰ ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਉਹ ਵੀਡੀਓ ਕਾਫੀ ਵਾਇਰਲ ਵੀ ਹੋਈ, ਆਪਾਂ ਦੇਖਿਆ ਬਹੁਤ ਜ਼ਿਆਦਾ ਉਹ ਵੀਡੀਓ ਵਾਇਰਲ ਹੋਈ ਜਦੋਂ ਉਹ ਇੰਟਰਵਿਊ ਦੇ ਵਿੱਚ ਰੋਏ।
ਜੀ,
ਤਾਂ ਉਸ ਤੋਂ ਬਾਅਦ ਜਿਹੜੀ ਵੇਵ ਬਣੀ, ਜਿਸ ਹਿਸਾਬ ਦੇ ਨਾਲ ਆਪਾਂ ਦੇਖਿਆ, ਚਾਹੇ ਕਿਸਾਨੀ ਅੰਦੋਲਨ ਸੀ ਉਸ ਦੇ ਵਿੱਚ ਰਕੇਸ਼ ਟਿਕੈਤ ਦੇ ਹੰਝੂਆਂ ਨੇ ਕਿਵੇਂ ਬਾਅਦ ਦੇ ਵਿੱਚ ਸਾਰਾ ਕੁਝ ਕਰ ਦਿੱਤਾ ਸੀਗਾ, ਪਲਟ ਤੇ ਸੀ ਬਾਜੀ। ਤਾਂ ਜਦੋਂ ਭਾਵੁਕ ਹੋਏ ਤਾਂ ਕਿਤੇ ਨਾ ਕਿਤੇ ਉਹ ਮੈਸੇਜ ਵੀ ਗਿਆ, ਕਿਉਂਕਿ ਉਹ ਕਲਿੱਪ ਜਿੰਨੀ ਕੁ ਕਲਿੱਪ ਸੀ ਉਹ ਪ੍ਰੋ ਪੰਜਾਬ ਟੀਵੀ ਦੀ ਉਹ ਬੜੀ ਵਾਇਰਲ ਹੋਈ। ਤਾਂ ਉਸ ਤੋਂ ਬਾਅਦ ਲੋਕ ਮੈਨੂੰ ਲੱਗਦਾ ਆਪ ਮੁਹਾਰੇ ਜੁੜਦੇ ਗਏ, ਮੋਟਰਸਾਈਕਲ ਕੋਈ ਪਿੰਡਾਂ ਚੋਂ ਆਪ ਲੈ ਕੇ ਆਉਂਦਾ ਰਿਹਾ, ਜਿਵੇਂ ਆਪਾਂ ਦੇਖਿਆ ਝੰਡੇ ਲੈ ਕੇ ਨਾਲ ਦੀ ਨਾਲ ਮਗਰ ਮਗਰ।
ਬਿਲਕੁਲ। ਦੇਖੋ,
ਉਹ ਖੁਦ ਕਹਿੰਦੇ ਸੀ ਕਿ ਮੈਂ ਤਾਂ ਕਹਿੰਦੇ ਮੇਰੇ ਤਾਂ ਰੁਪਏ ਦੂਜੇ ਦਿਨ ਹੀ ਮੁੱਕ ਗਏ ਸੀ, ਕਹਿੰਦੇ ਉਸ ਤੋਂ ਬਾਅਦ ਸਾਰਾ ਤੇਲ ਪਾਣੀ ਜੋ ਵੀ ਕੀਤਾ ਲੋਕਾਂ ਨੇ ਆਪ ਹੀ ਕੀਤਾ।
ਬਹੁਤ ਸਾਰੇ ਲੋਕਾਂ ਦਾ ਨਾਲ ਸਾਥ ਮਿਲਿਆ ਔਰ ਮੈਂ ਜਿਵੇਂ ਜ਼ਿਕਰ ਕਰ ਰਿਹਾ ਕਿ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਭੁੱਲਣਾ ਨਹੀਂ ਚਾਹੀਦਾ। ਹੋਰ ਵੀ ਸੀਟਾਂ ਦੇ ਉੱਤੇ ਜੇ ਇਕੱਲੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਨਾ ਕਰੀਏ, ਅਕਾਲੀ ਦਲ ਦਾ ਵੀ ਇੱਕ ਆਪਣਾ ਵੋਟ ਬੈਂਕ ਹੈ, ਉਹ ਵੋਟ ਬੈਂਕ ਕਿੰਨਾ ਕੁ ਭੁਗਤਦਾ ਹੋਇਆ ਨਜ਼ਰ ਆਉਂਦਾ ਹੈ, ਉਹ ਵੇਖਣ ਵਾਲੀ ਗੱਲ ਰਹੂਗੀ। ਕਾਂਗਰਸ ਦਾ ਆਪਣਾ ਕਾਡਰ ਹੈ, ਕਿਉਂਕਿ ਜਿਹੜੇ ਕਾਡਰ ਬਣੇ ਹੋਣਗੇ ਉਹ ਕਾਡਰ ਜਦੋਂ ਵੋਟਾਂ ਦੇ ਵਿੱਚ ਜਾ ਕੇ ਉੱਥੇ ਪੋਲਿੰਗ ਸਟੇਸ਼ਨਸ ਦੇ ਉੱਤੇ ਬੂਥ ਤੇ ਜਾ ਕੇ ਤਬਦੀਲ ਹੋਣਗੇ, ਉਹਨਾਂ ਨੇ ਵੋਟਾਂ ਜਿਹੜੀਆਂ ਨੇ ਉਹ ਭੁਗਤਾਉਣੀਆਂ। ਤਾਂ ਜਿਹੜੇ ਕਾਡਰ ਨੇ ਪਾਰਟੀਆਂ ਦੇ, ਪੁਰਾਣੀ ਪਾਰਟੀਆਂ ਦੇ ਕਾਡਰ, ਕੀ ਉਹ ਆਪਣੇ ਨਾਲ ਹੀ ਚੱਲੇ ਨੇ, ਇਹ ਦੇਖਣ ਵਾਲੀ ਗੱਲ ਰਹੂਗੀ ਮਨਦੀਪ ਜੋਤ। ਹਾਲਾਂਕਿ ਇਹ ਜੋ ਐਗਜ਼ਿਟ ਪੋਲ ਦੇ ਸਰਵੇ ਨੇ, ਇਹ ਸਾਨੂੰ ਚੁਕਾ ਵੀ ਸਕਦੇ ਨੇ, ਇਹ ਹੈਰਾਨ ਵੀ ਕਰ ਸਕਦੇ, ਬਾਈ ਡਿਫਾਲਟ ਵੀ ਬਹੁਤ।
ਇੱਕ ਇਹ ਵੀ ਦੇਖਣਾ ਕਿ ਕੌਣ ਕਿਸ ਦੀਆਂ ਵੋਟਾਂ ਕਿੰਨੀਆਂ ਤੋੜਦਾ। ਜੇ ਆਪਾਂ ਬਠਿੰਡੇ ਦੀ ਗੱਲ ਕਰੀਏ ਤਾਂ ਮਲੂਕਾ ਹੋਣਾਂ ਦੀ ਨੂੰਹ ਉੱਥੇ ਜਿਹੜੀ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਬੀਜੇਪੀ ਦੇ ਵੱਲੋਂ, ਤਾਂ ਮਲੂਕਾ ਹੋਣੀਂ ਖੁਦ ਅਕਾਲੀ ਦਲ ਦੇ ਦਿੱਗਜ ਲੀਡਰ ਰਹੇ ਨੇ, ਸੀਨੀਅਰ ਮੋਸਟ ਲੀਡਰ ਰਹੇ ਨੇ, ਤਾਂ ਹੋ ਸਕਦਾ ਹੈ ਕਿ ਉਸ ਦਾ ਵੀ ਥੋੜਾ ਬਹੁਤ ਪ੍ਰਭਾਵ ਉੱਥੇ ਦੇਖਣ ਨੂੰ।
ਬਿਲਕੁਲ। ਔਰ ਅਕਾਲੀ ਦਲ ਦਾ ਜੇ ਆਪਾਂ ਜ਼ਿਕਰ ਕਰੀਏ, ਹਾਲਾਂਕਿ ਅਕਾਲੀ ਦਲ ਇਸ ਸਰਵੇ ਦੇ ਵਿੱਚ ਤਾਂ ਸੀਟਾਂ ਨਹੀਂ ਦਿੱਤੀਆਂ, ਇੱਥੇ 2 ਤੋਂ 3 ਸੀਟਾਂ ਦੇ ਰਹੇ ਨੇ ਅਕਾਲੀ ਦਲ ਨੂੰ। ਅਕਾਲੀ ਦਲ ਕਈ ਸੀਟਾਂ ਦੇ ਉੱਤੇ ਮਨਦੀਪ ਜੋਤ ਕਾਫੀ ਫਾਈਟ ਦੇ ਵਿੱਚ ਨਜ਼ਰ ਆਇਆ। ਬਠਿੰਡਾ ਹੋਵੇ, ਅਨੰਦਪੁਰ ਸਾਹਿਬ ਹੋਵੇ, ਫਿਰੋਜ਼ਪੁਰ ਹੋਵੇ, ਅੰਮ੍ਰਿਤਸਰ ਹੋਵੇ, ਪਟਿਆਲਾ ਹੋਵੇ, ਇਹਨਾਂ 5-6 ਸੀਟਾਂ ਦੇ ਉੱਤੇ ਅਕਾਲੀ ਦਲ ਕਾਫੀ ਫਾਈਟ ਦੇ ਵਿੱਚ ਨਜ਼ਰ ਆਇਆ।
ਅਨੰਦਪੁਰ ਸਾਹਿਬ ਦੇ ਜੇ ਹੂੰ ਹੂੰ
ਨਿਊਜ਼ 18 ਨੇ ਭਾਵੇਂ ਕੋਈ ਇੱਥੇ ਸੀਟ ਇਹਨਾਂ ਨੂੰ ਨਹੀਂ ਦਿੱਤੀ ਹੈ, ਪਰ ਮੈਨੂੰ ਲੱਗਦਾ ਅਕਾਲੀ ਦਲ ਦਾ ਵੋਟ ਪਰਸੈਂਟੇਜ ਵੀ ਇਸ ਵਾਰ ਇਨਕਰੀਜ਼ ਹੋਊਗਾ।
ਹੂੰ
ਕਾਂਗਰਸ ਤਾਂ ਹਾਲਾਂਕਿ ਇਹ ਪੂਰੇ ਸਰਵੇਸ ਦੇ ਵਿੱਚ ਗੇਨ ਦੇ ਵਿੱਚ ਦਿਖਾਈ ਰਹੇ ਨੇ, ਪਰ ਅਕਾਲੀ ਦਲ ਦਾ ਵੀ ਵੋਟ ਪਰਸੈਂਟੇਜ ਜ਼ਿਆਦਾ ਹੋਊਗਾ ਔਰ ਅਕਾਲੀ ਦਲ ਕਈ ਸੀਟਾਂ ਦੇ ਉੱਤੇ ਪੂਰੀ ਫਸਵੀਂ ਟੱਕਰ ਦੇ ਵਿੱਚ ਨਜ਼ਰ ਆਇਆ। ਔਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬਹੁਤੀਆਂ ਸੀਟਾਂ ਦੇ ਉੱਤੇ ਐਵੇਂ ਵੀ ਹੋ ਸਕਦਾ ਕਿ ਬਾਈ ਡਿਫਾਲਟ ਕਿਸੇ ਦੋ ਦੀਆਂ ਲੜਾਈ ਦੇ ਵਿੱਚ ਤੀਜਾ ਨਾ ਬਾਜੀ ਮਾਰ ਜਾਵੇ। ਇਹ ਜਿਹੇ ਸਮੀਕਰਨ ਬਹੁਤ ਸਾਰੀ ਸੀਟਾਂ ਦੇ ਉੱਤੇ ਬਣੇ ਹੋਏ ਨੇ। ਤਾਂ ਹੁਣ ਦੇਖਣਾ ਹੋਊਗਾ ਕਿ ਐਗਜ਼ਿਟ ਪੋਲ ਕਿੰਨੇ ਕੁ ਸੱਚ ਸਾਬਤ ਹੁੰਦੇ ਨੇ, ਕਿੰਨਾ ਕੁ ਤਬਦੀਲ ਹੁੰਦੇ ਨੇ।
ਬੀਜੇਪੀ ਦੀ ਵੀ ਮੈਂ ਕਹੂੰਗਾ ਗੱਲ ਕਰੀਏ ਬੀਜੇਪੀ ਦੀ, ਹਾਲਾਂਕਿ ਜਿਸ ਹਿਸਾਬ ਦੇ ਨਾਲ ਲਾਸਟ ਦਿਨਾਂ ਦੇ ਵਿੱਚ, ਜਿਹੜਾ ਲਾਸਟ ਹਫਤਾ ਸੀਗਾ, ਉਸ ਦੇ ਵਿੱਚ ਯੋਗੀ ਆਦਿੱਤਿਆਨਾਥ ਇੱਥੇ ਆਏ, ਉਸ ਤੋਂ ਬਾਅਦ ਅਮਿਤ ਸ਼ਾਹ, ਪੀਐਮ ਮੋਦੀ ਖੁਦ ਆਏ, ਰੈਲੀਆਂ ਕੀਤੀਆਂ ਵੱਡੀਆਂ ਵੱਡੀਆਂ, ਰਾਜਨਾਥ ਸਿੰਘ ਆਏ, ਸਮ੍ਰਿਤੀ ਇਰਾਨੀ ਹੋਣੀ ਆਏ। ਤਾਂ ਲਗਾਤਾਰ ਜਿਸ ਹਿਸਾਬ ਨਾਲ ਵੱਡੀ ਲੀਡਰਸ਼ਿਪ ਆ ਕੇ Punjab ਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਵਾਰ, ਪਿਛਲੀ ਵਾਰ 6 ਤੋਂ 7% ਜਿਹੜਾ ਵੋਟ ਸ਼ੇਅਰ ਸੀਗਾ, ਤਾਂ ਇਸ ਵਾਰ ਕਿਹਾ ਜਾ ਰਿਹਾ ਕਿ ਉਹ ਡਬਲ ਡਿਜਿਟ ਦੇ ਵਿੱਚ ਹੋਊਗਾ, ਲਗਭਗ 12-15% ਤੱਕ ਉਹ ਵੋਟ ਸ਼ੇਅਰ ਜਾ ਸਕਦਾ। ਪਰ ਜਿਵੇਂ 2 ਤੋਂ 4 ਸੀਟਾਂ ਦਿੱਤੀਆਂ, ਤਾਂ ਆਪਾਂ ਜਿਵੇਂ ਦੇਖਿਆ ਮਾਹੌਲ Punjab ਦੇ ਵਿੱਚ ਜਾ ਕੇ, ਗੁਰਦਾਸਪੁਰ ਹਲਕਾ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਗੁਰਦਾਸਪੁਰ ਹਲਕਾ ਸੈਲੀਬ੍ਰਿਟੀ ਸੀਟ ਰਹੀ ਆ। ਪਹਿਲਾਂ ਉੱਥੇ ਵਿਨੋਦ ਖੰਨਾ ਜਿੱਤਦੇ ਰਹੇ, ਉਸ ਤੋਂ ਬਾਅਦ ਸੰਨੀ ਦਿਓਲ ਆ ਜਾਂਦੇ ਆ ਤੇ ਦਿੱਗਜ ਲੀਡਰ ਨੂੰ ਹਰਾਉਂਦੇ ਨੇ ਸੁਨੀਲ ਜਾਖੜ ਨੂੰ, ਤੇ ਉਹ ਵੀ ਬਹੁਤ ਵੱਡੇ ਫਰਕ ਦੇ ਨਾਲ। ਉਸ ਤੋਂ ਬਾਅਦ ਹੁਣ ਵੀ ਦਿਨੇਸ਼ ਬੱਬੂ ਜਿਨ੍ਹਾਂ ਨੂੰ ਟਿਕਟ ਦਿੱਤੀ ਹੈ, ਕਿਹਾ ਜਾ ਰਿਹਾ ਉਹਨਾਂ ਦਾ ਵੀ ਆਪਣਾ ਕੇਡਰ, ਉਹ ਲੰਮੇ ਸਮੇਂ ਤੋਂ ਉੱਥੇ ਕੰਮ ਕਰ ਰਹੇ ਨੇ। ਤਾਂ
ਦਿਨੇਸ਼ ਬੱਬੂ ਉਹਨਾਂ ਦੇ ਜਦੋਂ ਅਸੀਂ ਗੁਰਦਾਸਪੁਰ ਗਏ, ਜਿੰਨਾ ਕੁ ਐਨਾਲਿਸਿਸ ਕੀਤਾ, ਕਹਿੰਦੇ ਦਿਨੇਸ਼ ਬੱਬੂ ਹੋਣੀ ਆਪਣੀ ਕਨਸਟੀਟੂਐਂਸੀ ਔਰ ਪਠਾਨਕੋਟ ਵਾਲੇ ਪਾਸੇ ਹੀ ਸਿਮਟ ਕੇ ਰਹਿ ਗਏ, ਕਹਿੰਦੇ ਉਸ ਚੋਂ ਬਾਹਰ ਉਹਨਾਂ ਨੇ ਪ੍ਰਚਾਰ ਕੀਤਾ ਹੀ ਨਹੀਂ। ਇਹ ਲੋਕਾਂ ਦੀ ਫੀਡਬੈਕ ਸੀਗੀ। ਹਾਲਾਂਕਿ ਬਾਕੀ ਸੀਟਾਂ ਦੇ ਉੱਤੇ ਉੱਥੇ ਕਿੰਨਾ ਕੁ ਅਸਰ ਨਜ਼ਰ ਆਉਂਦਾ ਹੈ? ਹੁਸ਼ਿਆਰਪੁਰ ਵੀ ਬੀਜੇਪੀ ਦੀ ਫਾਈਟ ਕਾਫੀ ਨਜ਼ਰ ਆ ਰਹੀ ਹੈ। ਜਿਹੜੇ ਸੁਨੀਤਾ ਸੋਮ ਪ੍ਰਕਾਸ਼ ਦੇ ਵਾਈਫ ਨੇ, ਤਾਂ ਉਹ ਵੀ ਉੱਥੇ ਕਾਫੀ ਜ਼ਿਆਦਾ ਫਾਈਟ ਦੇ ਵਿੱਚ ਨੇ। ਲੁਧਿਆਣਾ ਸੀਟ ਦੇ ਉੱਤੇ ਬੀਜੇਪੀ ਫਾਈਟ ਦੇ ਵਿੱਚ ਹੈ। ਅੰਮ੍ਰਿਤਸਰ ਹਾਲਾਂਕਿ ਬੀਜੇਪੀ ਬਹੁਤ ਕਲੇਮ ਕਰਦੀ ਹੈ ਕਿ ਅਸੀਂ ਫਾਈਟ ਦੇ ਵਿੱਚ ਹੈ, ਤਰਨਜੀਤ ਸੰਧੂ, ਪਰ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਘੱਟ VOTING ਹੋਈ ਹੈ, ਸ਼ਹਿਰ ਦੇ ਵਿੱਚ ਘੱਟ VOTING ਹੋਈ ਹੈ, ਤਾਂ ਉਹਦਾ ਨੁਕਸਾਨ ਹੋਊਗਾ ਕਿਉਂਕਿ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਉਨੀ ਵੋਟ ਨਹੀਂ ਮਿਲਣੀ, ਓਨਾ ਭੁਗਤਾਨ ਨਹੀਂ ਹੋਣਾ, ਕਿਉਂਕਿ ਦੇਖਿਆ ਅਸੀਂ ਕਿਸਾਨੀ ਅੰਦੋਲਨ ਕਰਕੇ
ਉਹਦਾ ਕਿਤੇ ਨਾ ਕਿਤੇ ਫਾਇਦਾ ਗੁਰਜੀਤ ਔਜਲਾ ਨੂੰ ਲੱਗਦਾ ਜ਼ਰੂਰ।
ਉਹ ਮੈਂ ਕਹਿੰਦਾ ਕਿ ਇਹ ਨਹੀਂ ਪਤਾ ਮਨਦੀਪ ਜੋਤ ਕਿ ਕਿਹੜੀ ਪਾਰਟੀ ਦਾ ਫਾਇਦਾ ਕਿਹੜੀ ਪਾਰਟੀ ਲੈ ਜਾਵੇ। 5 ਕਾਰਨਰ ਵੀ ਕਈ ਥਾਵਾਂ ਦੇ ਉੱਤੇ ਮੁਕਾਬਲੇ ਨੇ, 4 ਕਾਰਨਰ ਵੀ ਮੁਕਾਬਲੇ ਨੇ। ਬੀਜੇਪੀ ਦਾ ਪਟਿਆਲੇ ਦੇ ਉੱਤੇ ਵੀ ਸੀਟ ਦੇ ਉੱਤੇ ਫਾਈਟ ਜਿਹੜੀ ਆਪਾਂ ਕਹਿ ਸਕਦੇ ਹਾਂ ਠੀਕ ਠਾਕ ਹੈਗੀ ਹੈ। ਫਿਰੋਜ਼ਪੁਰ ਦੇ ਵਿੱਚ ਰਾਣਾ ਸੋਢੀ ਹੋਣੀ ਕਿੰਨਾ ਕੁ ਫੈਕਟਰ ਆਪਣਾ ਨਿਭਾਉਂਦੇ ਨੇ। ਤਾਂ ਮੈਂ ਕਹਿ ਰਿਹਾ ਕਿ ਬੀਜੇਪੀ ਜ਼ਰੂਰ ਇਸ ਵਾਰ ਜਿਹੜਾ ਬੀਜੇਪੀ ਵੀ ਜ਼ਿਕਰ ਕਰ ਰਹੀ ਹੈ, ਕਹਿੰਦੇ ਕਿ 22 ਦੇ ਵਿੱਚ ਅਸੀਂ ਬੂਟਾ ਲਾਇਆ ਸੀ, ਹੁਣ ਇਹ 24 ਦੀਆਂ ਚੋਣਾਂ ਦੇ ਵਿੱਚ ਇਹ ਪੌਦਾ ਬਣੂਗਾ ਔਰ 27 ਦੇ ਵਿੱਚ ਦਰਖਤ ਬਣ ਕੇ ਕਹਿੰਦੇ ਕਿ ਉੱਭਰੂਗਾ।
ਲਾਸਟ ਬਾਈ ਇਲੈਕਸ਼ਨ ਦੇ ਵਿੱਚ ਸੰਗਰੂਰ ਦੇ ਵਿੱਚ ਵੀ ਜਿਹੜਾ ਅਕਾਲੀ ਦਲ ਨਾਲੋਂ ਵੱਧ ਵੋਟ ਸ਼ੇਅਰ ਸੀਗਾ ਬੀਜੇਪੀ ਦਾ।
ਜਲੰਧਰ ਜਿਮਨੀ ਚੋਣ ਦੀ ਆਪਾਂ ਗੱਲ ਕਰ ਲਈਏ, ਦੋ ਸੀਟਾਂ ਦੇ ਉੱਤੇ ਬਹੁਤ ਅਪਰ ਲੈਵਲ ਤੇ ਜਲੰਧਰ ਸ਼ਹਿਰ ਦੇ ਵਿੱਚ ਬੀਜੇਪੀ ਜਿਹੜੀ ਹੈ ਉਹ ਉੱਪਰ ਸੀਗੇ, ਅਟਵਾਲ ਜਿਹੜੇ ਸੀ ਉਹਨਾਂ ਦੇ ਉੱਤੇ, ਤਾਂ ਉਹ ਬਿਲਕੁਲ ਉੱਪਰ ਸੀ।
ਫਸਵੀਂ ਟੱਕਰ ਸੀ।
ਤਾਂ ਬੀਜੇਪੀ ਪਰਫਾਰਮੈਂਸ ਜਿਹੜੀ ਹੈ Punjab ਦੇ ਵਿੱਚ, ਮੈਨੂੰ ਲੱਗਦਾ ਕਿ ਉਹ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਯਾਦਵਿੰਦਰ ਉਹਨਾਂ ਨੇ ਵੀ ਉਹ ਆਪਣੇ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕਰ ਰਹੇ ਸੀ ਉਹ ਕਿ ਡਬਲ ਡਿਜਿਟ ਦੇ ਉੱਤੇ ਵੋਟ ਪਰਸੈਂਟੇਜ ਦੇ ਵਿੱਚ ਆ ਸਕਦੀ ਹੈ। ਵੋਟ ਪਰਸੈਂਟੇਜ ਦੇ ਉੱਤੇ ਉਹਨਾਂ ਦਾ ਕਾਫੀ ਜਿਹੜਾ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਵਾਧਾ ਹੋਊਗਾ, ਜਿਵੇਂ ਬੀਜੇਪੀ ਕਰਦੀ ਵੀ ਹੈ। ਜੋ ਬੀਜੇਪੀ ਹਮੇਸ਼ਾ ਆਰਐਸਐਸ ਦੀ ਜਿਹੜੀ ਆਪਾਂ ਪਲੈਨਿੰਗ ਦੀ ਗੱਲ ਕਰੀਏ ਤਾਂ ਉਹ ਸਲੋ ਕੰਮ ਕਰਦੇ ਹੈ, 15 ਸਾਲ 20 ਸਾਲ ਦਾ ਉਹ ਏਜੰਡਾ ਲੈ ਕੇ ਚੱਲਦੀ ਹੈ, ਫਿਰ ਉਸ ਦੇ ਉੱਤੇ ਉਹ ਕੰਮ ਕਰਦੀ ਰਹਿੰਦੀ ਹੈ। ਤਾਂ ਉਸੇ ਤਰੀਕੇ ਨਾਲ ਉਹ Punjab ਦੇ ਉੱਤੇ ਹੁਣ ਇਸ ਵੇਲੇ ਕੰਮ ਕਰ ਰਹੀ ਹੈ। ਪਰ ਇਹਨਾਂ ਚੋਣਾਂ ਦੇ ਵਿੱਚੋਂ ਕੀ ਕੋਈ ਪੰਥਕ ਲਹਿਰ ਰਿਵਾਈਵ ਹੁੰਦੀ ਹੋਈ ਨਜ਼ਰ ਆਉਂਦੀ ਹੈ? ਖਡੂਰ ਸਾਹਿਬ ਸੀਟ ਤੋਂ ਫਰੀਦਕੋਟ ਸੀਟ ਤੋਂ ਕੀ ਪੰਥਕ ਕੋਈ ਨਜ਼ਰ ਆਊਗੀ ਜੇ ਇੱਥੋਂ ਦੇ ਆਜ਼ਾਦ ਉਮੀਦਵਾਰ ਜਿੱਤਦੇ ਨੇ? ਪੰਜਾਬ ਦੀ ਪੋਲਿਟਿਕਸ ਕਿਸ ਪਾਸੇ ਨੂੰ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਰਹੂਗੀ। 4 ਜੂਨ ਨੂੰ ਨਤੀਜੇ ਆਉਣੇ ਨੇ, ਨਤੀਜੇ ਸਭ ਕੁਝ ਤੈਅ ਕਰ ਦੇਣਗੇ। ਹੁਣ ਸਮਾਂ 62 ਘੰਟਿਆਂ ਦਾ ਲਗਭਗ ਰਹਿ ਚੁੱਕਿਆ ਔਰ 62 ਘੰਟਿਆਂ ਬਾਅਦ 4 ਜੂਨ ਨੂੰ ਈਵੀਐਮ ਦੇ ਜਦੋਂ ਪਟਾਰੇ ਖੁੱਲਣਗੇ, ਉਹ ਤਸਵੀਰ ਸਾਫ਼ ਕਰਨਗੇ ਕਿ ਪੰਜਾਬ ਦੇ ਵਿੱਚੋਂ 13 ਐਮਪੀ ਕੌਣ ਹੋਣਗੇ।
ਜੀ ਹਾਂ, ਦੱਸ ਦਈਏ ਕਿ ਕਿਹੜੀ ਪਾਰਟੀ ਜਿੱਤ ਰਹੀ ਹੈ ਤੇ ਕਿਹੜੀ ਪਾਰਟੀ ਹਾਰ ਰਹੀ ਹੈ ਔਰ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾ ਰਹੀ ਹੈ। ਤੇ ਖਡੂਰ ਸਾਹਿਬ ਦੇ ਉੱਪਰ, ਜਿਸ ਦੇ ਉੱਪਰ ਸਭ ਦੀਆਂ ਨਿਗਾਹਾਂ ਸੀ, ਪੂਰੇ ਪੰਜਾਬ ਦੀਆਂ ਨਿਗਾਹਾਂ ਸੀ ਖਡੂਰ ਸਾਹਿਬ ਨੂੰ ਲੈ ਕੇ, ਤਾਂ ਕੀ ਅੰਮ੍ਰਿਤਪਾਲ ਜਿੱਤ ਰਿਹਾ ਹੈ? ਜੀ ਹਾਂ, ਦੱਸ ਦਈਏ ਕਿ ਕੀ ਅੰਮ੍ਰਿਤਪਾਲ ਮਾਰ ਰਿਹਾ ਬਾਜੀ ਖਡੂਰ ਸਾਹਿਬ ਤੋਂ, ਉਸ ਨੂੰ ਲੈ ਕੇ ਵੀ ਵੱਡਾ ਖੁਲਾਸਾ ਕਰ ਦਿੱਤਾ ਐਗਜ਼ਿਟ ਪੋਲ ਨੇ। ਜਿੰਨਾ ਐਗਜ਼ਿਟ ਪੋਲ ਦੇ ਵਿੱਚ ਕਿਹੜੀ ਕਿਹੜੀ ਪਾਰਟੀ ਨੂੰ ਸੀਟਾਂ ਮਿਲੀਆਂ ਨੇ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਔਰ ਖਡੂਰ ਸਾਹਿਬ, ਜਿੱਥੇ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਿਹਾ ਸੀ ਇਲੈਕਸ਼ਨ, ਉਸ ਨੂੰ ਲੈ ਕੇ ਕੀ ਖਬਰ ਸਾਹਮਣੇ ਆ ਰਹੀ ਹੈ? ਹਨੇਰੀ ਚੱਲ ਰਹੀ ਸੀ ਖਡੂਰ ਸਾਹਿਬ ਦੇ ਵਿੱਚ, ਵੱਡੇ ਕਾਫਲੇ ਅੰਮ੍ਰਿਤਪਾਲ ਦੀਆਂ ਰੈਲੀਆਂ ਦੇ ਵਿੱਚ ਹੁੰਦੇ ਸੀ, ਤਾਂ ਲਗਾਤਾਰ ਚੋਣ ਪ੍ਰਚਾਰ ਜਿਸ ਹਿਸਾਬ ਦੇ ਨਾਲ ਹੋ ਰਿਹਾ ਸੀ। ਔਰ ਦੂਜੇ ਪਾਸੇ ਸਰਬਜੀਤ ਸਿੰਘ, ਜਿੱਥੇ ਫਰੀਦਕੋਟ ਦੇ ਵਿੱਚ 15 ਦਿਨਾਂ ਤੋਂ ਬਾਅਦ ਜਿਹੜਾ ਮਾਹੌਲ ਫਰੀਦਕੋਟ ਦੇ ਵਿੱਚ ਬਣਿਆ, ਸਭ ਦੀਆਂ ਨਿਗਾਹਾਂ ਐਸੇ ਦੋ ਸੀਟਾਂ ਤੇ ਰਹੀਆਂ, ਖਡੂਰ ਸਾਹਿਬ ਔਰ ਫਰੀਦਕੋਟ। ਤਾਂ ਐਗਜ਼ਿਟ ਪੋਲ ਦਾ ਕੀ ਕਹਿਣਾ ਹੈ, ਐਗਜ਼ਿਟ ਪੋਲ ਕੀ ਕਹਿ ਰਹੇ ਨੇ, ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਦੇ ਰਹੇ ਨੇ ਤੇ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਕੀ ਕਹਿ ਰਹੇ ਐਗਜ਼ਿਟ ਪੋਲ, ਸਭ ਤੁਹਾਨੂੰ ਦੱਸਾਂਗੇ।
ਤਾਂ ਐਗਜ਼ਿਟ ਪੋਲ ਆ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਅਖੀਰਲੇ ਗੇੜ ਦੇ ਵਿੱਚ, ਅਖੀਰਲੇ ਚਰਨ ਦੇ ਵਿੱਚ ਵੋਟਾਂ ਪਈਆਂ, ਤਾਂ 1 ਜੂਨ ਨੂੰ ਅੱਜ ਪੰਜਾਬ ਦੇ ਵਿੱਚ ਵੋਟਾਂ ਪਈਆਂ ਨੇ, 6 ਵਜੇ ਤੱਕ ਵੋਟਾਂ ਮੁਕੰਮਲ ਹੋਈਆਂ, ਉਸ ਤੋਂ ਬਾਅਦ ਐਗਜ਼ਿਟ ਪੋਲ ਆਉਂਦੇ ਨੇ।